ਤਨੋਂ ਅਗਲੀਆਂ ਖੁਸ਼ੀਆਂ ਮੰਗਣ ਪਰਮਾਤਮਾ ਉਹਦੇ ਧੀ ਪੁੱਤ ਨੂੰ ਇੰਨੇ ਭਾਗ ਲਾਵੇ ਕਿ ਲੋਕਾਂ ਨੂੰ ਉਹਨਾਂ ਬੱਚਿਆਂ ਦੇ ਵਿੱਚੋਂ ਰਾਜਵੀਰ ਜਵੰਦਾ ਨਜ਼ਰ ਆਵੇ ਉਹਦਾ ਪੁੱਤ ਸਟੇਜ ਤੇ ਖੜਾ ਹੋ ਕੇ ਕਦੇ ਬੋਲੇ ਤੇ ਲੱਗੇ ਰਾਜਵੀਰ ਹੀ ਖੜਾ ਉਹਦੀ ਧੀ ਕਦੇ ਕੁਝ ਬੋਲੇ ਤੇ ਲੱਗੇ ਰਾਜਵੀਰ ਦੇ ਹੀ ਬੋਲ ਨੇ ਸੋ ਇਨੀ ਅਰਦਾਸ ਕੀਤੀ ਅੰਦਰ ਤੁਹਾਡਾ ਸਾਰਿਆਂ ਦਾ ਧੰਨਵਾਦ ਤੁਸੀਂ ਸਾਰੇ ਬੜੀ ਮੁਹੱਬਤ ਉਸ ਬੱਚੇ ਲਈ ਉਸ ਨੌਜਵਾਨ ਲਈ ਦਿਖਾ ਰਹੇ ਹੋ ਮਤਲਬ ਪਰਿਵਾਰ ਤਾਂ ਇਕੱਲੇ-ਇਕੱਲੇ ਦਾ ਧੰਨਵਾਦ ਨਹੀਂ ਕਰ ਸਕਦਾ ਮੈਂ ਇੰਡਸਟਰੀ ਤੋਂ ਹੋਣ ਕਰਕੇ ਸਾਡਾ ਕੁਲੀਕ ਹੋਣ ਕਰਕੇ ਸਾਡਾ ਛੋਟਾ ਭਾਈ ਹੋਣ ਕਰਕੇ ਸਾਡਾ ਕਲਾਕਾਰ ਭਾਈ ਹੋਣ ਕਰਕੇ ਮੈਂ ਕਰੋੜਾਂ ਲੋਕਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਜਦੋਂ ਬੈੱਡ ਤੇ ਸੀ ਉਹਦੇ ਲਈ ਅਰਦਾਸਾਂ ਵੀ ਕੀਤੀਆਂ ਪਤਾ ਨਹੀਂ ਕੀ ਕੀ ਸੁੱਖਿਆ ਲੋਕਾਂ ਨੇ ਪਰ ਰੱਬ ਦੀ ਰਜ਼ਾ ਰਜ਼ਾ ਹੁੰਦੀ ਹੈ ਉਹਦੇ ਅੱਗੇ ਝੁਕਣਾ ਪੈਂਦਾ ਹੈ ਉਸ ਤੋਂ ਬਾਅਦ ਵੀ ਸਸਕਾਰ ਤੇ ਜਾਂ ਅੱਜ ਜਿਸ ਤਰ੍ਹਾਂ ਲੋਕ ਪੁੱਜੇ ਨੇ ਜਿਹੜੇ ਨਹੀਂ ਵੀ ਪੁੱਜ ਸਕੇ ਔਰ ਰੂਹਾਨੀ ਤੌਰ ਤੇ ਇੱਥੇ ਹੀ ਨਿਕਾਹਾਂ ਚ ਬੈਠੇ ਵੀ ਕਿਸੇ ਕਾਰਨ ਨਹੀਂ ਆ ਸਕੇ ਉਹਨਾਂ ਸਾਰਿਆਂ ਦਾ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਜਿਹੜਾ ਅਹਿਮ ਕਾਰਨ ਰਾਜਨੀਤੀ ਮੌਦਾ ਸਾਹਮਣੇ ਆਇਆ ਹੈ ਅਵਾਰਾ ਪਸ਼ੂ ਕਲਾਕਾਰ ਭਾਈਚਾਰਾ ਵੱਡੇ ਵੱਡੇ ਸੰਘਰਸ਼ਾਂ ਦੇ ਵਿੱਚ ਵੀ ਅੱਗੇ ਆਉਂਦਾ ਰਿਹਾ ਕੀ ਹੁਣ ਇਸ ਨੂੰ ਰੇਸ ਕਰਨਾ ਚਾਹੀਦਾ ਕਿਉਂਕਿ ਕਈ ਪਰਿਵਾਰਾਂ ਦੇ ਵੀ ਜਿਹੜੇ ਨੇ ਇਸ ਅਵਾਰਾ ਪਸ਼ੂਆਂ ਕਰਕੇ ਇਸ ਜਹਾਨ ਨੂੰ ਉਜਾਗਰ ਮੈਂ ਬੇਨਤੀ ਕਰਾਂਗਾ ਜੀ ਕਿ ਅਸੀਂ ਇੱਕ ਇਹਨੂੰ ਕੈਟਾਗੋਰਾਇਜ਼ ਨਾ ਕਰੀਏ ਕਿ ਕਲਾਕਾਰ ਪਸ਼ੂਆਂ ਕਰਕੇ ਤੇ ਸਾਰਿਆਂ ਨੂੰ ਇਹ ਤਾਂ ਏਡੀ ਵੱਡੀ ਸਮਾਜਿਕ ਸਮੱਸਿਆ ਹੈ ਨਾ ਜਿਹੜੀ ਮਾਂ ਦਾ ਕਿਸੇ ਦਾ ਪੁੱਤ ਕਲਾਕਾਰ ਨਹੀਂ ਸੀ ਉਹ ਚਲਾ ਗਿਆ ਤੇ ਉਹਦੇ ਦਾ ਭੋਗ ਤੇ ਵੀ 10 ਬੰਦੇ ਆਏ ਹੋਣਗੇ ਉਹ ਕਿਹੜਾ ਕਿਸੇ ਮਾਂ ਦਾ ਪੁੱਤ ਨਹੀਂ ਸੀ ਕੋਈ ਸਕੂਟਰ ਮੋਟਰਸਾਈਕਲ ਤੇ ਜਾਂਦਾ ਅਸੀਂ ਰੋਜ਼ ਕੇਸ ਸੁਣੀਦੇ ਆ ਸਾਡਾ ਕਲਾਕਾਰ ਸਾਥੀ ਇੱਥੇ ਮੇਰੇ ਨਾਲ ਖੜਾ ਸੰਗਾ ਕਿੱਥੇ ਗਿਆ ਹਰ ਬਲਾਸ ਇਹਦੀ ਗੱਡੀ ਵੱਜ ਗਈ ਸੀ ਇਹ ਪਰਿਵਾਰ ਦੇ ਨਾਲ ਜਾ ਰਿਹਾ ਸੀ ਸ਼ੁਕਰ ਹੈ ਕਿ ਚਲੋ ਕੋਈ ਨੁਕਸਾਨ ਉਸ ਕਦਰ ਨਹੀਂ ਹੋਇਆ ਵਰਨਾ ਇਸ ਨੁਕਸਾਨ ਦਾ ਤਾਂ ਕੋਈ ਤੋੜ ਹੀ ਨਹੀਂ ਹੈ ਨਾ ਜਦੋਂ ਇੱਕ ਵਾਰੀ ਇੱਕ ਕੋਲੀਜਨ ਹੋ ਜਾਂਦਾ ਹੈ ਪਤਾ ਹੀ ਨਹੀਂ ਹੁੰਦਾ ਕਿ ਇਹਦਾ ਅੰਤ ਕੀ ਹੈ ਜਿਹੜਾ ਅਸੀਂ ਦੇਖ ਵੀ ਲਿਆ ਹੁਣ ਸੋ ਰੱਬ ਦਾ ਵਾਸਤਾ ਮੈਨੂੰ ਸਾਰੇ ਇਹੀ ਪੁੱਛਦੇ ਚੱਲ ਅੱਜ ਮੀਡੀਆ ਜਿਵੇਂ ਕਹਿ ਹੀ ਦਿਨਾਂ ਕਹਿੰਦੇ ਇਹਦਾ ਕੀ ਹੱਲ ਹੈ ਸੋਸਾਇਟੀ ਪੁੱਛਦੀ ਹੈ ਸਮਾਜ ਪੁੱਛਦਾ ਹੈ ਦਾ ਕੀ ਹੱਲ ਹੈ ਮੈਨੂੰ ਇਹ ਦੱਸ ਦੋ ਕਿ ਡੰਗਰ ਬੱਚੇ ਸੜਕਾਂ ਤੇ ਛੱਡੇ ਕਿਨੇ ਸਮਾਜ ਨੇ ਕਿ ਕਿਸੇ ਹੋਰ ਨੇ ਸਮਾਜ ਕਹਿੰਦੀ ਇਹਦੇ ਖਿਲਾਫ ਆਵਾਜ਼ ਉਠਾਓ ਸਮਾਜ ਤੇ ਤੁਸੀਂ ਹੋ ਜਿਨੇ ਆਪਣੀ ਗਾਂ ਜਦੋਂ ਟੋਕੜ ਹੋ ਗਈ ਦੁੱਧ ਨਹੀਂ ਦੇ ਰਹੀ ਸੜਕ ਤੇ ਛੱਡਤੀ ਬੱਚੀ ਚਾਹੀਦੀ ਐ ਬੱਚਾ ਨਹੀਂ ਚਾਹੀਦਾ ਸੀ ਕਮੀਨੇ ਲੋਕ ਆ ਬਾਬੇ ਕੋਲ ਜਾ ਕੇ ਮੱਥਾ ਟੇਕਦੇ ਆ ਸਾਨੂੰ ਪੁੱਤ ਦੇਈ ਜਦੋਂ ਗਾਂ ਨੇ ਸੂਣਾ ਹੁੰਦਾ ਮੱਝ ਨੇ ਸੂਣਾ ਹੁੰਦਾ ਖੀਰ ਚੜਾ ਦਿੰਨੇ ਆ ਇਹਨੂੰ ਕੁੜੀ ਦੇਈ ਉਹਦੇ ਘਰ ਫੀਮੇਲ ਹੋਵੇ ਕਿਉਂਕਿ ਮੈਨੂੰ ਕੱਟੀ ਬੱਚੀ ਚਾਹੀਦੀ ਐ ਮੇਰੇ ਘਰ ਪੁੱਤ ਹੋਵੇ ਇਹ ਸਾਡੇ ਸੋਚ ਦਾ ਦਿਵਾਲੀਆਪਨ ਕਮੀਨਗੀ ਐ ਪਰ ਜੇ ਗਾਂ ਸੂਪਈ ਤੁਹਾਨੂੰ ਦੁੱਧ ਦੇਗੀ ਸਾਰਾ ਸਾਲ ਤੁਹਾਨੂੰ ਤੁਸੀਂ ਕਮਾਈਆਂ ਕਰਨੀਆਂ ਉਹਦੇ ਤੋਂ ਅੱਜ ਉਹ ਉਦੇ ਘਰ ਬੱਚਾ ਹੋ ਗਿਆ ਉਹਦਾ ਗੁਨਾਹ ਹੈ ਤੁਸੀਂ ਦੂਜੇ ਮਹੀਨਾ ਨਹੀਂ ਪੈਨ ਦਿੰਦੇ ਅੱਠਾਂ ਦਿਨਾਂ ਚ ਉਹਦਾ ਬੱਚਾ ਉਹਰੇ ਤੋਂ ਵਿਛੋੜ ਕੇ ਪਰਾਂ ਕਰ ਦਿੰਦੇ ਆ ਉਹਨੇ ਉਹਦਾ ਧੀ ਪੁੱਤ ਨਹੀਂ ਉਹਦੀ ਅੰਦਰ ਨਹੀਂ ਸੀ ਉਹ ਤੁਸੀਂ ਬੱਚੇ ਛੱਡ ਦਿੱਤੇ ਸੜਕਾਂ ਤੇ ਤੁਹਾਨੂੰ ਨਹੀਂ ਚਾਹੀਦੇ ਤੁਹਾਨੂੰ ਇਹ ਨਹੀਂ ਪਤਾ ਕਿ ਤੁਸੀਂ ਆਪਣੇ ਪੁੱਤਾਂ ਲਈ ਜਿਹੜੀਆਂ ਕਮਾਈਆਂ ਕਰਦੇ ਹੋ ਕੋਈ ਪਤਾ ਨਹੀਂ ਕਦੋਂ ਉਹ ਬੱਚਾ ਤੁਹਾਡੇ ਪੁੱਤ ਦੇ ਅੱਗੇ ਖੜਾ ਹੋਵੇ ਕਿਤੇ ਸੋ ਮੇਰਾ ਹੱਥ ਜੋੜ ਕੇ ਬੇਨਤੀ ਹੈ ਇਹਦਾ ਇੱਕ ਇਲਾਜ ਵੀ ਦੱਸ ਦਿਨਾ ਤੁਹਾਨੂੰ ਮੈਂ ਸ਼ਹਿਰਾਂ ਚ ਤਾਂ ਡੰਗਰ ਬੱਚਾ ਰੱਖਣ ਨਹੀਂ ਦਿੰਦੇ ਹੁਣ ਇਹ ਸਰਕਾਰ ਵੀ ਸੁਣ ਲਵੇ ਔਰ ਪਿੰਡ ਵਾਲੇ ਲੋਕ ਵੀ ਜਾਗਰੂਕ ਹੋ ਜਾਣ ਸਾਨੂੰ ਇਹ ਤਾਂ ਪਤਾ ਹੁੰਦਾ ਪਿੰਡ ਚ ਕਿਹਨੇ ਕਿਹੜਾ ਡੰਗਰ ਰੱਖਿਆ ਜਦੋਂ ਕਿਸੇ ਦੀ ਕੋਈ ਗਾਂ ਸੂਣ ਵਾਲੀ ਹੁੰਦੀ ਹੈ ਕੱਟੇ-ਕੱਟੀਆਂ ਤੇ ਲੋਕ ਛੱਡਦੇ ਹੀ ਨਹੀਂ ਉਹਨਾਂ ਦਾ ਕੀ ਕਰਦੇ ਸਾਨੂੰ ਪਤਾ ਜਦੋਂ ਕੋਈ ਗਾਂ ਸੂਣ ਵਾਲੀ ਹੋਵੇ ਇੱਕ ਗਾਂ ਇੱਕ ਪਿੰਡ ਦੀ ਰਜਿਸਟ੍ਰੇਸ਼ਨ ਹੋਣੀ ਚਾਹੀਦੀ ਕਿਹਦੇ-ਕਿਹਦੇ ਕੋਲ ਕਿਹੜਾ ਡੰਗਰ ਹੈ ਜੇ ਉਹ ਡੰਗਰ ਜਦੋਂ ਗਾਂ ਸੂਪਈ ਹੈ ਉਹਦਾ ਬੱਚਾ ਜਾਂ ਬੱਚੀ ਰਜਿਸਟਰ ਹੋਵੇ ਉਹ ਕਿੱਥੇ ਅੱਜ ਉਹ ਬੱਚਾ ਜੇ ਉਹ ਬੱਚੀ ਸੀ ਤਾਂ ਘਰੇ ਹੀ ਹੈ ਜੇ ਉਹ ਬੱਚਾ ਸੀ ਤਾਂ ਕਿੱਥੇ ਗਿਆ ਜੇ ਉਹ ਮਰ ਗਿਆ ਸੀ ਤਾਂ ਕਿਸੇ ਨੇ ਦੇਖਿਆ ਉਹ ਜੋ ਮਤਲਬ ਜੋ ਮੇਰੇ ਦੇਲਾਂ ਦਾ ਮੈਂ ਕਰੀ ਜਣਾ ਲਿਆ ਕੇ ਡੰਗਰ ਮੈਂ ਮੈਨੂੰ ਨਹੀਂ ਚਾਹੀਦਾ ਤਾਂ ਮੈਂ ਸੜਕ ਤੇ ਛੱਡ ਦੇਣਾ ਜੇ ਇਹਦੇ ਤੇ ਬਹਿ ਕੇ ਪੂਰੀ ਪਲੈਨਿੰਗ ਕਰਾਂਗੇ ਇਹਦੇ ਤੇ ਬਹਿ ਕੇ ਦੋ ਦਿਨ ਮੰਥਨ ਹੋਏਗਾ ਹਰ ਚੀਜ਼ ਦਾ ਹੱਲ ਨਿਕਲ ਆਏਗਾ ਮੈਂ ਇੱਕ ਸਮਾਜ ਸੇਵੀ ਸੰਸਥਾਵਾਂ ਨੂੰ ਵੀ ਬੇਨਤੀ ਕੀਤੀ ਸੀ ਪਰ ਚਲੋ ਯਾਰ ਕੋਈ ਨਹੀਂ ਅੱਗੇ ਆਉਂਦਾ ਤੁਸੀਂ ਇੰਨਾ ਕਰ ਲਓ ਕਿ ਜਿੱਥੇ ਆਵਾਰਾ ਡੰਗਰ ਪਸ਼ੂ ਦੇਖੋ ਉਹਦੇ ਗਲ ਦੇ ਵਿੱਚ ਇੱਕ ਪਟਾ ਪਾ ਕੇ ਰੇਡੀਅਮ ਤਾਂ ਲਟਕਾ ਦਿਓ ਘਟੋ ਘਟ ਹਨੇਰੇ ਵਾਲੇ ਹਾਦਸੇ ਤਾਂ ਬਚ ਸਕਦੇ ਆ ਨਾ ਦਿਨੇ ਦਾ ਜੋ ਹੋ ਜਾਂਦਾ ਸਾਡੇ ਸਾਹਮਣੇ ਹੀ ਆ ਪਰ ਹਨੇਰੇ 'ਚ ਡੰਗਰ ਸਾਹਮਣੇ ਬੈਠਾ ਦਿਸਦਾ ਨਹੀਂ ਤੁਰਿਆ ਹੁੰਦਾ ਉਹਦੇ ਰੇਡੀਅਮ ਦੇ ਪਟੇ ਪਾ ਦਿਓ ਉਹਨਾਂ ਗਲਾਂ ਦੇ ਵਿੱਚ ਜਿੰਨੇ ਹਾਦਸੇ ਬਚ ਸਕਦੇ ਉਹ ਤਾਂ ਬਚਾਈਏ ਸਾਰੇ ਸਮਾਜ ਨੂੰ ਇਹਦੇ ਤੇ ਅੱਗੇ ਆਉਣ ਦੀ ਲੋੜ ਹੈ ਲੋਕਾਂ ਦੇ ਧੀ ਪੁੱਤ ਨੂੰ ਆਪਣੇ ਧੀ ਪੁੱਤ ਸਮਝੋ ਉਹਨਾਂ ਨੇ ਵੀ ਸੜਕਾਂ ਤੇ ਨਿਕਲਣਾ ਸਭ ਨਾਲ ਸਭ ਕੁਝ ਹੋ ਸਕਦਾ ਬਹੁਤ ਧੰਨਵਾਦ